ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਉਹ ਲੋਕੇਸ਼ਨ ਦਿਖਾਵਾਂਗੇ ਜਿੱਥੇ ਜਿੰਮੀ ਸ਼ੇਰਗਿੱਲ ਤੇ ਸਿੰਮੀ ਚਹਿਲ ਦੀ ਫਿਲਮ ਦਾਣਾ ਪਾਣੀ ਦੀ ਸ਼ੂਟਿੰਗ ਹੋਈ। ਦੋਸਤੋ, ਇਹ 5-6 ਸਾਲ ਪਹਿਲਾਂ ਫਿਲਮ ਆਈ ਤੇ ਸੁਪਰ ਹਿੱਟ ਹੋਈ ਸੀ। ਇਹ ਫਿਲਮ ਦੇ ਵਿੱਚ ਅਹਿਮ ਕਿਰਦਾਰ ਜਿੰਮੀ ਸ਼ੇਰਗਿੱਲ ਤੇ ਸਿੰਮੀ ਚਹਿਲ ਦਾ ਸੀ ਤੇ ਗੁਰਪ੍ਰੀਤ ਘੁੱਗੀ ਦਾ ਰੋਲ ਵੀ ਬਾਕਮਾਲ ਸੀ ਇਸ ਫਿਲਮ ਦੇ ਵਿੱਚ। ਤੇ ਇਸ ਫਿਲਮ ਦੀ ਸਟੋਰੀ ਜੱਸ ਗਰੇਵਾਲ ਨੇ ਲਿਖੀ ਤੇ ਇਸ ਨੂੰ ਤਰਨਵੀਰ ਜਗਪਾਲ ਨੇ ਡਾਇਰੈਕਟ ਕੀਤਾ ਸੀ। ਦੋਸਤੋ, ਇਹ ਰਾਜਸਥਾਨ ਦੇ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਫੂਸੇਵਾਲਾ ਦੇ ਵਿੱਚ ਇਸ ਦੀ ਜਿਹੜੀ ਮੇਨ ਸ਼ੂਟਿੰਗ ਕੀਤੀ ਗਈ ਸੀ। ਇਹ ਸਾਹਮਣੇ ਜਿਹੜਾ ਦਰਵਾਜ਼ਾ ਦਿਖਾਈ ਦੇ ਰਿਹਾ ਹੈ ਦੋਸਤੋ, ਅੱਜ ਇਹ ਪਰਿਵਾਰ ਇੱਥੇ ਨਹੀਂ ਸੀ, ਇਸ ਕਰਕੇ ਇਹ ਅਸੀਂ ਅੰਦਰੋਂ ਲੋਕੇਸ਼ਨ ਨਹੀਂ ਤੁਹਾਨੂੰ ਦਿਖਾ ਸਕਦੇ। ਇਸ ਦੇ ਅੰਦਰ ਇਸ ਘਰ ਦੇ ਵਿੱਚ ਮੇਨ ਸ਼ੂਟਿੰਗ ਕੀਤੀ ਗਈ ਸੀ। ਇਸ ਤੋਂ ਇਲਾਵਾ ਦੋਸਤੋ, ਇਹ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਇਹ ਇਸ ਟਾਈਮ ਦਰਵਾਜ਼ਾ ਢਾਹ ਦਿੱਤਾ ਗਿਆ ਹੈ ਕਿਉਂਕਿ ਉੱਥੇ ਮਕਾਨ ਨਵਾਂ ਬਣ ਗਿਆ ਹੈ। ਇਹ ਦੋਨੋਂ ਮਕਾਨ ਦੋਸਤੋ ਨਾਲ-ਨਾਲ ਸੀ ਤੇ ਇਹਨਾਂ ਦੋਨਾਂ ਘਰਾਂ ਦੇ ਵਿੱਚ ਜਿਹੜੀ ਮੁੱਖ ਸ਼ੂਟਿੰਗ ਕੀਤੀ ਗਈ ਸੀ। ਇਹ ਦੋਸਤੋ ਪਿੰਡ ਫੂਸੇ ਵਾਲੇ ਦੇ ਤੁਸੀਂ ਆਸੇ-ਪਾਸੇ ਸੱਥ ਦੇ ਵਿੱਚ ਜਿਹੜੇ ਦਰਵਾਜ਼ੇ ਨੇ ਪੁਰਾਣੇ, ਉਹ ਦੇਖ ਰਹੇ ਹੋ। ਛੋਟੇ-ਛੋਟੇ ਸੀਨ ਹੈ ਜਿਹੜੇ ਇਹਨਾਂ ਲੋਕੇਸ਼ਨਾਂ ਤੇ ਫਿਲਮਾਏ ਗਏ ਸੀ। ਤੇ ਦੋਸਤੋ, ਬਾਕੀ ਕਾਫੀ ਹਿੱਸਾ ਜਿਹੜਾ ਫਿਲਮ ਦਾ ਆਪਾਂ ਦੇਖਿਆ ਕਿ ਉਹ ਖੇਤਾਂ ਦੇ ਵਿੱਚ ਜਾਂ ਕੱਚਿਆਂ ਰਾਹਾਂ ਤੇ ਹੋਇਆ ਸੀ, ਕਿਉਂਕਿ ਦੋਸਤੋ 5-6 ਸਾਲ ਪਹਿਲਾਂ ਦੀ ਫਿਲਮ ਆ ਤੇ ਉਹ ਸਰਦੀਆਂ ਦੇ ਵਿੱਚ ਸ਼ੂਟ ਕੀਤੀ ਗਈ ਸੀ। ਕੁਝ ਚੀਜ਼ਾਂ ਜਿਹੜੀਆਂ ਮੌਕੇ ਤੇ ਸੈੱਟ ਲਾ ਕੇ ਵੀ ਤਿਆਰ ਕੀਤੀਆਂ ਜਾਂਦੀਆਂ ਨੇ। ਤੇ ਦੋਸਤੋ, ਇਸ ਦੇ ਵਿੱਚ ਇੱਕ ਕੱਚਾ ਘਰ ਸਿੰਮੀ ਚਹਿਲ ਦਾ ਜਿਹੜਾ ਦਿਖਾਇਆ ਗਿਆ ਹੈ, ਉਹ ਹਾਲੇ ਸਾਨੂੰ ਨਹੀਂ ਮਿਲਿਆ ਤੇ ਜੇ ਕਿਸੇ ਦੋਸਤ ਨੂੰ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਉਹ ਵੀ ਆਪਾਂ ਜਲਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਰਾਜਸਥਾਨ ਦੀਆਂ ਕਾਫੀ ਲੋਕੇਸ਼ਨਾਂ ਸੀ ਜਿੱਥੇ ਇਸ ਫਿਲਮ ਨੂੰ ਫਿਲਮਾਇਆ ਗਿਆ ਸੀ। ਤੇ ਦੋਸਤੋ, ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਅੱਗੇ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਨਵੇਂ ਤੋਂ ਨਵਾਂ ਕਨਸੈਪਟ ਤੁਹਾਡੇ ਨਾਲ ਸਾਂਝਾ ਕਰੀਏ। ਧੰਨਵਾਦ।